ਹੈਲੋ, ਹਾਈ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੀ YouTube family ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਵੀਰਾਂ, ਮੇਰੀਆਂ ਭੈਣਾਂ ਨੂੰ, ਮਾਤਾ ਪਿਤਾ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਗੁੱਡ ਮਾਰਨਿੰਗ ਸਵੇਰ ਦੀ। ਹੋਰ ਤੁਸੀਂ ਕਿੱਦਾਂ ਸਾਰੇ ਠੀਕ ਹੋ? ਵਧੀਆ ਆ, ਚਲੋ ਅੱਛੇ ਹੋਣੇ ਚਾਹੀਦੇ ਆ। ਤੁਸੀਂ ਆਪਣਾ ਘਰ ਦਾ ਕੰਮਕਾਰ ਕਰ ਲਿਆ? ਕਿੱਦਾਂ ਤੁਹਾਡੇ ਬੱਚੇ ਠੀਕ ਆ? ਕੀ ਕਰੀ ਜਾਂਦੇ ਆ? ਖਾਣਾ ਖਾ ਲਿਆ ਤੁਸੀਂ? ਚਲੋ ਵਧੀਆ। ਖੁਸ਼ ਰਿਹਾ ਕਰੋ ਮੇਰੀ YouTube family, enjoy ਕਰਿਆ ਕਰੋ, ਕਿਸੇ ਦੀਆਂ ਟੈਨਸ਼ਨਾਂ ਨਾ ਭਰ ਲਿਆ ਕਰੋ, ਠੀਕ ਹੈ? ਆਪਣੀ ਲਾਈਫ ਨੂੰ ਮਸਤ ਰੂਪ ਵਿੱਚ ਜੀਆ ਕਰੋ, ਠੀਕ ਹੈ? ਚਾਰ ਦਿਨ ਦੀ ਜ਼ਿੰਦਗੀ ਹੈ ਫਰੈਂਡਸ, ਰੱਬ ਨੇ ਚਾਰ ਦਿਨ ਜੀਣ ਨੂੰ ਭੇਜੇ। ਚਾਰ ਦਿਨ ਦੀ ਜ਼ਿੰਦਗੀ ਅੱਜ ਹੈ, ਕੱਲ੍ਹ ਨਹੀਂ, ਪਤਾ ਨਹੀਂ ਆਪਾਂ ਨੂੰ ਨਾ, ਉਹ ਤਾਂ ਖੁਦਾ ਨੂੰ ਪਤਾ ਉੱਪਰ। ਤਾਂ ਹੀ ਮੈਂ ਕਹਿੰਦੀ ਹਾਂ ਕਿ ਤੁਸੀਂ ਕਿਸੇ ਦੀ ਟੈਨਸ਼ਨ ਨਾ ਲਿਆ ਕਰੋ, ਠੀਕ ਹੈ ਫਰੈਂਡਸ? ਆਪਾਂ ਟੈਨਸ਼ਨਾਂ ਲੈ ਲੈ ਕੇ ਕੀ ਕਰਾਂਗੇ? ਜੋ ਵੀ ਕੋਈ ਟੈਨਸ਼ਨ, ਕਿਸੇ ਨੂੰ ਕਰਜ਼ੇ ਦੀ ਟੈਨਸ਼ਨ, ਕਿਸੇ ਨੂੰ ਧੀਆਂ ਪੁੱਤਾਂ ਦੀ ਟੈਨਸ਼ਨ ਆ, ਕਿਸੇ ਨੂੰ ਆਪਣੇ ਮਾਂ ਪਿਓ ਦੀ ਟੈਨਸ਼ਨ ਆ, ਠੀਕ ਹੈ, ਕਿਸੇ ਨੂੰ ਆਪਣੇ ਘਰ ਦੀ ਟੈਨਸ਼ਨ ਆ, ਕਿਸੇ ਨੂੰ ਆਪਣੀ ਮਜਬੂਰੀ, ਕੋਈ ਵੀ ਇੱਕ ਤਰ੍ਹਾਂ ਦੀਆਂ ਟੈਨਸ਼ਨਾਂ ਹੁੰਦੀਆਂ ਆ ਸਾਰਿਆਂ ਨੂੰ, ਠੀਕ ਹੈ ਨਾ? ਇਹ ਟੈਨਸ਼ਨਾਂ ਬੰਦੇ ਨੂੰ ਲੈ ਬੈਠਦੀਆਂ ਆ, ਠੀਕ ਹੈ ਨਾ? ਤਾਂ ਤਾਂ ਕਰਕੇ ਟੈਨਸ਼ਨ ਕਦੀ ਮੁੱਕਣੀ ਨਹੀਂ ਹੈਗੀ। ਇਹ ਆਪਣੇ ਆਪ ਨੂੰ ਤੁਸੀਂ ਖੁਸ਼ੀ ਵਿੱਚ ਲਿਆ ਕੇ ਦਿਖਾਓ, ਠੀਕ ਹੈ ਨਾ? ਖੁਸ਼ ਜੀਣਾ ਸਿੱਖੋ ਅਤੇ ਟੈਨਸ਼ਨਾਂ ਨਹੀਂ ਮੁੱਕਣੀਆਂ ਹੈਗੀਆਂ। ਇਹ ਟੈਨਸ਼ਨਾਂ ਬੰਦੇ ਨੂੰ ਲੈ ਮਾਰਦੀਆਂ ਆ, ਠੀਕ ਹੈ ਨਾ? ਤਾਂ ਕਰਕੇ ਮੈਂ ਕਹਿੰਦੀ ਜ਼ਿੰਦਗੀ ਛੋਟੀ ਜਿਹੀ ਆ ਆਪਣੀ, ਇਹ ਛੋਟੀ ਜਿਹੀ ਜ਼ਿੰਦਗੀ ਨੂੰ ਨਾ ਆਪਾਂ ਖੁਸ਼ ਹੋ ਕੇ ਜੀਣਾ ਸਿੱਖੋ, ਠੀਕ ਹੈ? ਸਾਰੇ ਖੁਸ਼ ਹੋ ਕੇ ਜੀਣਾ ਸਿੱਖੋ ਅਤੇ ਕਿਸੇ ਦੀ ਵੀ ਗੱਲ ਦਾ ਗੁੱਸਾ ਨਾ ਕਰਿਆ ਕਰੋ ਫਰੈਂਡਸ, ਕਿਸੇ ਦੀ ਵੀ ਗੱਲ ਨੂੰ ਟੈਨਸ਼ਨ ਨਾ ਬਣਾਇਆ ਕਰੋ ਆਪਣੀ, ਠੀਕ ਹੈ ਨਾ? ਜੋ ਤੁਹਾਡੇ ਮਾਇੰਡ 'ਚ ਟੈਨਸ਼ਨ ਹੁੰਦੀ ਹੈ, ਉਹਨੂੰ ਬਾਹਰ ਕੱਢ ਦਿਆ ਕਰੋ, ਠੀਕ ਹੈ ਫਰੈਂਡਸ? ਟੈਨਸ਼ਨ ਲੋਕ ਪਾਉਂਦੇ ਆ, ਲੋਕ ਸੌ ਬੋਲਦੇ ਆ, ਲੋਕ ਸੌ ਮਾੜਾ ਗੰਦਾ ਬੋਲਦੇ ਆ, ਤੁਸੀਂ ਵੀ ਉਹਨਾਂ ਦੀਆਂ ਗੱਲਾਂ ਦਾ ਗੌਰ ਨਾ ਕਰਿਆ ਕਰੋ, ਠੀਕ ਹੈ ਫਰੈਂਡਸ? ਲੋਕਾਂ ਦਾ ਕੰਮ ਆ ਬੋਲਣਾ, ਭੌਂਕਣਾ, ਸੌ ਕੁਛ ਗੰਦਾ ਬੋਲਣਾ, ਉਹਨਾਂ ਨੂੰ ਬੋਲੀ ਜਾਣ ਦਿਆ ਕਰੋ, ਠੀਕ ਹੈ? ਕੋਈ ਕਿਸੇ ਦੀ ਗਲਤ ਨਿੰਦਿਆ ਕਰਦਾ, ਉਹ ਉੱਪਰ ਵਾਲਾ ਦੇਖਦਾ ਹੈ, ਠੀਕ ਹੈ ਨਾ? ਆਪਾਂ ਨੂੰ ਕਿਸੇ ਨਾਲ ਬਰਾਬਰੀ ਨਹੀਂ ਕਰਨੀ ਚਾਹੀਦੀ, ਠੀਕ ਹੈ ਫਰੈਂਡਸ? ਜਿਹੜਾ ਕੋਈ ਆਪਣਾ ਮੂੰਹ ਗੰਦਾ ਕਰਦਾ, ਉਸਨੂੰ ਕਰਨ ਦਿਆ ਕਰੋ, ਠੀਕ ਹੈ ਨਾ? ਅਤੇ ਤੁਸੀਂ ਆਪਣਾ ਮਸਤ ਖੁਸ਼ ਰਿਹਾ ਕਰੋ, ਠੀਕ ਹੈ ਨਾ? ਬਰਾਬਰੀ ਕਰਕੇ ਕੁਛ ਨਹੀਂ ਮਿਲਦਾ ਆਪਾਂ ਨੂੰ, ਠੀਕ ਹੈ, ਲੜਾਈਆਂ ਤੋਂ ਸਿਵਾਏ। ਇਸ ਲਈ ਇੱਕ ਜਾਣਾ ਬੋਲਦਾ, ਉਹਨੂੰ ਬੋਲਣ ਦਿਆ ਕਰੋ। ਲੋਕਾਂ ਦਾ ਕੰਮ ਹੀ ਬੋਲਣਾ ਆ, ਮੂਹਰੇ ਬੋਲਣਾ, ਪਿੱਠ ਪਿੱਛੇ ਬੋਲਣਾ। ਜ਼ਿਆਦਾਤਰ ਤਾਂ ਪਿੱਛੇ ਪਿੱਠ ਪਿੱਛੇ ਬੋਲਦੇ ਆ ਲੋਕ, ਹੈ ਨਾ? ਪਿੱਠ ਪਿੱਛੇ ਬੋਲ ਕੇ ਸਵਾਦ ਲੈਂਦੇ ਆ, ਗੱਲਾਂ ਕਰਦੇ ਆ, ਆਪਣੀ ਮਹਿਫਲ ਬਣਾ ਕੇ ਸਾਡੀਆਂ ਗੱਲਾਂ ਕਰਦੇ ਆ, ਹੈ ਨਾ? ਚਲੋ ਕੋਈ ਗੱਲ ਨਹੀਂ, ਸਾਨੂੰ ਇੰਨਾ ਹੋਣਾ ਚਾਹੀਦਾ ਕੋਈ ਸਾਡੀ ਤਾਂ ਗੱਲ ਕਰਦਾ ਨਾ। ਅਤੇ ਉਹ ਵੀ ਬੰਦਾ ਕਿਸਮਤ ਵਾਲਾ ਹੁੰਦਾ ਜਿਹੜਾ ਕੋਈ ਕਿੰਨੇ ਕੁ ਝੁੰਡ ਬਣਾ ਕੇ ਕਿਸੇ ਦੀਆਂ ਗੱਲਾਂ ਕੋਈ ਕਰਦਾ ਹੋਵੇ। ਆਪਾਂ ਕਿਸਮਤ ਵਾਲੇ ਹਾਂ, ਕੋਈ ਸਾਨੂੰ ਯਾਦ ਕਰਦਾ ਹੁੰਦਾ ਆ, ਠੀਕ ਹੈ ਨਾ? ਤੁਸੀਂ ਐਂ ਸੋਚੋ ਕਿ ਹਾਂ, ਅਸੀਂ ਕਿਸਮਤ ਵਾਲੇ ਹਾਂ, ਕੋਈ ਸਾਨੂੰ ਵੀ ਯਾਦ ਕਰਦਾ, ਕੋਈ ਕਰੀ ਜਾਣ ਦਿਓ। ਕੋਈ ਸਾਡੇ ਵੀ ਪਾਪ ਧੋਣ ਵਾਲਾ ਬੈਠਾ ਆ, ਪਾਪ ਧੋਈ ਜਾਣ ਦਿਓ, ਠੀਕ ਹੈ ਨਾ? ਤੁਸੀਂ ਨਾ ਮਾੜਾ ਬੋਲੋ, ਠੀਕ ਹੈ ਨਾ? ਇਹ ਤੁਸੀਂ ਇਹੀ ਗਾਣਾ ਸਮਝ ਲਿਆ ਕਰੋ, ਪਿੱਠ ਪਿੱਛੇ ਬੋਲ ਕੇ ਤਾਂ ਆਉਂਦਾ ਨੀ ਸਵਾਦ, ਲੈਣਾ ਜੇ ਸਵਾਦ ਮੂੰਹ ਤੇ ਕਹਿ ਲਿਆ ਕਰੋ। ਜੇ ਪੁੱਤ ਤੁਹਾਡੀਆਂ ਹੀ ਮਹਿਫਲਾਂ 'ਚ ਗੱਲਾਂ ਸਾਡੀਆਂ, ਤੇ ਪੁੱਤ ਸਾਡੇ ਨਾਲ ਹੀ ਬਹਿ ਲਿਆ ਕਰੋ। ਜੇ ਪੁੱਤ ਤੁਹਾਡੀਆਂ ਹੀ ਮਹਿਫਲਾਂ 'ਚ ਗੱਲਾਂ ਸਾਡੀਆਂ, ਤੇ ਪੁੱਤ ਸਾਡੇ ਨਾਲ ਹੀ ਬਹਿ ਲਿਆ ਕਰੋ। ਤੁਸੀਂ ਤਾਂ ਸਮਾਂ ਕਿਹਾ ਕਰੋ, ਠੀਕ ਹੈ ਨਾ? ਤੂੰ ਕਿਹਾ ਇੱਦਾਂ ਨਹੀਂ ਸਵਾਦ ਆਉਂਦਾ ਹੈਗਾ ਪਿੱਠ ਪਿੱਛੇ, ਠੀਕ ਹੈ? ਸਾਨੂੰ ਵੀ ਨਾਲ ਬਿਠਾ ਲਓ, ਸਾਡੇ ਨਾਲ ਵੀ ਬੈਠ ਜਾਓ, ਠੀਕ ਹੈ? ਸਾਡੀ ਸੰਗਤ ਵਿੱਚ ਵੀ ਆ ਕੇ ਦੇਖੋ, ਅਸੀਂ ਕਿੰਨੇ ਖੁਸ਼ ਰਹਿੰਦੇ ਹਾਂ, ਅਸੀਂ ਕਿੰਨੇ ਮਸਤ ਰਹਿੰਦੇ ਹਾਂ। ਦੂਸਰੇ ਨੂੰ ਵੀ ਜਿਹੜੇ ਚੁਗਲੀਆਂ, ਨਿੰਦਿਆ ਕਰਦੇ, ਗਲਤ ਬੋਲਦੇ ਲੋਕੀ, ਉਹਨਾਂ ਨੂੰ ਵੀ ਤੁਹਾਡੇ ਤੋਂ ਕੁਝ ਸਿੱਖਣ ਨੂੰ ਮਿਲ ਜਾਵੇ, ਠੀਕ ਹੈ ਨਾ? ਤੁਸੀਂ ਮਸਤ ਰਹੋ, ਐਨ ਖੁਸ਼ ਰਹੋ। ਮੈਨੂੰ ਪਤਾ ਤੁਸੀਂ ਦੇਖਦੇ ਆ ਮੈਨੂੰ ਖੁਸ਼ ਆ ਅਤੇ ਖੁਸ਼ ਹੁੰਦੇ ਹੋਣਗੇ। ਜੋ ਟੈਨਸ਼ਨ ਆ ਉਹ ਬਾਹਰ ਕੱਢ ਦਿਓ। ਮੈਨੂੰ ਪਤਾ ਤੁਸੀਂ ਮੇਰੇ ਭੈਣਾਂ, ਮੇਰੀਆਂ ਭੈਣਾਂ ਭਰਾ, ਮੇਰੇ ਮਾਤਾ ਪਿਤਾ ਸਾਰੇ ਜਾਣੇ, ਮੇਰੇ ਵੀ ਮਾਤਾ ਪਿਤਾ, ਮੇਰੇ ਵੀ ਬੱਚੇ, ਮੈਂ ਵੀ ਕਿਸੇ ਦੀ ਭੈਣ ਭਰਾ, ਮੈਂ ਵੀ ਕਿਸੇ ਦੀ ਭੈਣ ਆ, ਕਿਸੇ ਦੀ ਨੂੰਹ ਆ, ਕਿਸੇ ਦੀ ਵਾਈਫ ਆ, ਠੀਕ ਹੈ ਨਾ? ਤਾਂ ਕਰਕੇ ਕਿਸੇ ਨੂੰ ਵੀ ਕਿਸੇ ਦੀ ਗੱਲ ਦਾ ਬੁਰਾ ਨਹੀਂ ਮਨਾਉਣਾ ਚਾਹੀਦਾ, ਠੀਕ ਹੈ ਨਾ? ਲੋਕੀ ਤਾਂ ਟੈਨਸ਼ਨ ਪਾ ਕੇ, ਅੱਗ ਲਾ ਕੇ ਘਰ ਉਹ ਨਿਕਲ ਜਾਂਦੇ ਆ, ਠੀਕ ਹੈ? ਆਪਾਂ ਨੂੰ ਮਾਇੰਡ ਮਾਇੰਡ ਦੇ ਵਿੱਚ ਨਹੀਂ ਲਿਆਉਣਾ ਚਾਹੀਦਾ, ਆਪਣਾ ਫਰੈਸ਼ ਮਾਇੰਡ ਰੱਖਣਾ ਚਾਹੀਦਾ, ਠੀਕ ਹੈ ਨਾ? ਬੁਰਾ ਨਾ ਮਨਾਇਆ ਕਰੋ, ਆਪਣੀ ਲਾਈਫ ਨੂੰ ਖੁਸ਼ੀ ਦੇ ਵਿੱਚ ਜੀਣਾ ਸਿੱਖੋ। ਜ਼ਿੰਦਗੀ ਬਾਰ-ਬਾਰ ਨਹੀਂ ਆਉਂਦੀ ਫਰੈਂਡਸ, ਇੱਕ ਵਾਰ ਜ਼ਿੰਦਗੀ ਆਉਂਦੀ ਹੈ, ਇਹਨੂੰ ਰੱਬ ਦੇ ਨਾਲ ਲਾ ਕੇ ਜੀਣੀ ਸਿੱਖੋ, ਠੀਕ ਹੈ ਨਾ? ਲੋਕਾਂ ਦੇ ਮਗਰ ਤਰਲਾ, ਨਿੰਦਿਆ, ਚੁਗਲੀਆਂ, ਇਹ ਕੁਛ ਨਹੀਂ ਆਪਾਂ ਕਰਨਾ। ਆਪਾਂ ਆਪਣੀ ਜ਼ਿੰਦਗੀ ਨੂੰ ਮਸਤ ਰੂਪ ਵਿੱਚ ਜੀਣਾ ਸਿੱਖਣਾ ਆ, ਆਪਣੇ ਬੱਚਿਆਂ ਨਾਲ ਪਿਆਰ ਨਾਲ ਰਹਿਣਾ, ਮਿਹਨਤ ਕਰਨੀ ਆ, ਰੱਬ ਦਾ ਨਾਂ ਲੈਣਾ, ਠੀਕ ਹੈ ਫਰੈਂਡਸ? ਐਂਡ ਰੱਬ ਦਾ ਨਾਂ ਲਈ ਜਾਣਾ ਅਤੇ ਕਿਸੇ ਦੀ ਗੱਲ 'ਤੇ ਇੰਟਰਸਟ ਨਹੀਂ ਕਰਨਾ। ਅੱਜ ਕੱਲ੍ਹ ਕਿਸੇ ਸਮਾਂ ਨਹੀਂ ਹੈਗਾ, ਕਿਸੇ ਦੀਆਂ ਗੱਲਾਂ ਦੇ ਵਿੱਚ ਆਉਣਾ ਨਹੀਂ ਹੈਗਾ, ਠੀਕ ਹੈ ਫਰੈਂਡਸ? ਅਤੇ ਬੁਰਾ ਨਹੀਂ ਮਨਾਉਣਾ, ਟੈਨਸ਼ਨ ਨਹੀਂ ਪਾਉਣੀ ਹੈਗੀ। ਅਤੇ ਟੈਨਸ਼ਨ ਲੈ ਕੇ ਬੰਦਾ ਬਹੁਤ ਕਮਜ਼ੋਰ ਹੋ ਜਾਂਦਾ, ਟੈਨਸ਼ਨ ਬੰਦੇ ਨੂੰ ਮਾਰ ਲੈਂਦੀ ਹੈ, ਠੀਕ ਹੈ ਨਾ? ਤੁਸੀਂ ਟੈਨਸ਼ਨ ਨਹੀਂ ਲੈਣੀ, ਆਪਣੀ ਲਾਈਫ ਨੂੰ ਮਸਤ ਰੂਪ ਵਿੱਚ ਜੀਣਾ ਸਿੱਖੋ। ਜੋ ਤੁਹਾਡਾ ਟੈਲੈਂਟ ਆ ਉਹਨੂੰ ਬਾਹਰ ਕੱਢੋ, ਟੈਲੈਂਟ ਆਪਣਾ ਬਾਹਰ ਕੱਢ ਕੇ, ਹੁਨਰ ਕੱਢ ਕੇ ਆਪਣਾ ਦਿਖਾਓ, ਠੀਕ ਹੈ ਨਾ? ਚੰਗੇ ਹੁਨਰ ਬਣੋ, ਚੰਗੇ ਟੈਲੈਂਟਡ ਬਣੋ, ਠੀਕ ਹੈ ਨਾ? ਕੀ ਹੁੰਦਾ, ਟੈਲੈਂਟਡ ਬਣੋ, ਠੀਕ ਹੈ? ਅਤੇ ਤੁਸੀਂ ਐਨ ਚੰਗੀ ਲਾਈਫ ਜੀਵੋ। ਚਲੋ ਠੀਕ ਹੈ friend, okay, bye, good bye, ਸਤਿ ਸ਼੍ਰੀ ਅਕਾਲ। ਚਲੋ।